ਇੱਕ ਕੋਈ ਫਕੀਰ ਰੱਬ ਦਾ ਬੰਦਾ ਆਪਣੇ ਘਰ ਤੋਂ ਬਾਹਰ-ਬਾਹਰ, ਪਿੰਡ ਦੇ ਬਾਹਰ-ਬਾਹਰ ਬੈਠਾ ਹੈ ਤੇ ਪਰਮਾਤਮਾ ਦੀ, ਰੱਬ ਦੀ ਬੰਦਗੀ ਕਰਦਾ ਹੈ, ਦਿਨ ਰਾਤ ਭਜਨ ਕਰਦਾ ਰਹਿੰਦਾ ਹੈ, ਉਸ ਪਰਮਾਤਮਾ ਦੀ ਇਬਾਦਤ ਕਰਦਾ ਰਹਿੰਦਾ, ਕਿਉਂਕਿ ਉਹਨੂੰ ਗਿਆਨ ਸੀ ਕਿ ਮਨਾ ਸਮਾਂ ਬੜਾ ਥੋੜਾ ਰਹਿੰਦਾ ਹੈ, ਜ਼ਿੰਦਗੀ ਹੈ ਜਿਹੜੀ ਉਹ ਬੀਤਦੀ ਜਾ ਰਹੀ ਹੈ, ਕਿਉਂ ਨਾ ਆਪਣੇ ਸਮੇਂ ਨੂੰ ਸਫਲਾ ਕਰ ਲਈਏ। ਪਰ ਉੱਥੋਂ ਦੀ ਜਿਵੇਂ ਸਤਿਗੁਰੂ ਜੀ ਨੇ ਦੱਸਿਆ ਕਿ ਸਜੰਤ ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗ੍ਰਸਤੇ, ਕਿ ਸਰੀਰ ਜਿਹੜਾ ਬੜਾ ਸੁੰਦਰ ਹੈ ਇਹ ਕਮਜ਼ੋਰ ਹੁੰਦਾ ਜਾਂਦਾ, ਜਰ ਆਈ ਜੋਬਨ ਹਾਰਿਆ। ਕਹਿੰਦੇ ਉਸ ਬੰਦਵੀ ਬੰਦਗੀ ਕਰਨ ਵਾਲੇ ਪੁਰਖ ਦੇ ਕੋਲ ਦੀ ਇੱਕ ਨੌਜਵਾਨ ਲੰਘਦਾ ਹੈ ਅਤੇ ਬਾਬੇ ਨੂੰ ਪੁੱਛਦਾ ਹੈ ਕਿ ਬਾਬਾ, ਸਾਰਾ ਦਿਨ ਬੰਦਗੀ ਕਰਦਾ ਰਹਿਣਾ, ਸਾਰਾ ਦਿਨ ਭਜਨ ਕਰਦਾ ਰਹਿਣਾ, ਦੁਨੀਆ ਵੀ ਵੇਖ ਲਿਆ ਕਰ ਤੁਰ ਫਿਰ ਕੇ। ਅਸੀਂ ਵੀ ਕਹਿੰਦੇ ਆ ਕਿ ਆ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਇਹ ਮਿੱਠਾ ਵੀ ਤਾਂ ਲੱਗਦਾ, ਇਹ ਸੋਹਣਾ ਵੀ ਤਾਂ ਲੱਗਦਾ ਜੇ ਪੱਲੇ ਭਜਨ ਬੰਦਗੀ ਹੋਵੇ। ਆਖੋ ਸਤਨਾਮ। ਕਿਉਂਕਿ ਦੁੱਖਾਂ ਤੋਂ ਨਿਵਰਤ ਹੋਵੇ ਬੰਦਾ, ਚਿੰਤਾ ਤੋਂ ਨਿਵਰਤ ਹੋਵੇ, ਸੰਸਾਰ ਵੀ ਤਾਂ ਚੰਗਾ ਲੱਗਦਾ ਹੈ। ਸੰਸਾਰ ਵਿੱਚ ਜਿਉਣ ਦਾ ਤਰੀਕਾ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੱਸਦੇ ਆ, ਲੋਕ ਪਰਲੋਕ ਦੇ ਸੁੱਖ ਮਨੁੱਖ ਕਿਵੇਂ ਪ੍ਰਾਪਤ ਕਰ ਸਕਦਾ ਹੈ। ਉਸ ਬਜ਼ੁਰਗ ਦੇ ਕੋਲ ਦੀ ਲੰਘਦਾ ਨੌਜਵਾਨ ਕਹਿੰਦਾ, ਬਾਬਾ ਦੁਨੀਆ ਤੁਰ ਫਿਰ ਕੇ ਵੇਖ ਲਿਆ ਕਰ। ਉਹ ਕਹਿੰਦਾ, ਮੈਂ ਵੇਖ ਲਈ ਹੈ ਦੁਨੀਆ, ਬੇਟਾ ਤੇਰੀ ਉਮਰ ਹੈ, ਹੁਣ ਤੂੰ ਵੇਖ ਲੈ, ਮੈਂ ਸੰਸਾਰ ਬਹੁਤ ਵੇਖ ਲਿਆ। ਦੂਜੇ ਦਿਨ ਫੇਰ ਲੰਘਦਾ ਹੈ, ਫੇਰ ਪੁੱਛਦਾ ਹੈ ਕਿ ਤੂੰ ਤਾਂ ਬਿਲਕੁਲ ਵੀ ਦੁਨੀਆਦਾਰੀ ਨਹੀਂ ਵੇਖਦਾ। ਉਹ ਕਹਿੰਦਾ, ਮੈਂ ਤੈਨੂੰ ਦੱਸਿਆ ਨਾ ਵੀ ਇਹ ਸੰਸਾਰ ਹੈ ਝੂਠਾ ਹੈ, ਨਾਸ਼ਵਾਨ ਹੈ, ਤੇਰੇ ਕੋਲ ਅਜੇ ਜਵਾਨੀ ਹੈ, ਤੈਨੂੰ ਨਹੀਂ ਪਤਾ ਲੱਗ ਰਿਹਾ, ਪਰ ਸਮਾਂ ਆਉਣ ਤੇ ਤੈਨੂੰ ਜ਼ਰੂਰ ਪਤਾ ਲੱਗੇਗਾ ਕਿ ਮੇਰਾ ਸਮਾਂ ਸੀ ਜਿਹੜਾ ਉਹ ਬੀਤ ਚੁੱਕਿਆ ਹੈ, ਮੈਂ ਲਾਹਾ ਨਹੀਂ ਲੈ ਸਕਿਆ। ਧਾਇਓ ਰੇ ਮਨ ਦਹਿ ਦਿਸ ਧਾਇਓ, ਦਸੀ ਧਾਈ ਮਨ ਦੌੜਿਆ ਫਿਰਦਾ ਹੈ। ਮਾਇਆ ਮਗਨ ਸਵਾਦ ਲੋਭ ਮੋਹਿਓ, ਇਹਦੇ ਵਿੱਚ ਮਗਨ ਹੋਇਆ ਰਹਿੰਦਾ ਮਾਇਆ ਦੇ ਵਿੱਚ। ਤਿੰਨ ਪ੍ਰਭ ਆਪ ਭੁਲਾਇਓ, ਪਰਮਾਤਮਾ ਦੇ ਨਾਮ ਨੂੰ ਭੁੱਲ ਗਿਆ। ਹਰ ਕਥਾ ਹਰ ਜਸ ਸਾਧ ਸੰਗਤ ਸਿਉ, ਇੱਕ ਮੋਹਤ ਨਾ ਇਹ ਮਨ ਲਾਇਓ। ਇੱਕ ਘੜੀ ਵੀ ਸਤ ਸੰਗ ਵਿੱਚ, ਇੱਕ ਘੜੀ ਵੀ ਸਿਮਰਨ ਵਿੱਚ ਮਨ ਨਹੀਂ ਲਾਇਆ।
ਗੌਰ ਨਹੀਂ ਕੀਤੀ, ਕੰਨਾਂ ਵਿੱਚ ਗੱਲਾਂ ਬੜੀਆਂ ਪਈਆਂ ਪਰ ਨਹੀਂ ਸੁਣਿਆ। ਇੱਕ ਦਿਨ ਕੰਨ ਜਵਾਬ ਦੇ ਗਏ, ਸੁਣਨਾ ਬੰਦ ਹੋ ਗਿਆ। ਫਿਰ ਕਹਿੰਦਾ ਜੇ ਕਿਤੇ ਹੁਣ ਬਾਣੀ ਸੁਣ ਜੇ ਤੇ ਬਹੁਤ ਚੰਗਾ ਹੈ। ਆਖੋ ਸਤਨਾਮ। ਮੈਂ ਵੇਖ ਲਈ ਹੈ। ਇੱਕ ਦਿਨ ਨੌਜਵਾਨ ਸ਼ਹਿਰ ਨੂੰ ਜਾਂਦਾ ਹੈ, ਕਹਿੰਦਾ ਬਾਬਾ ਜੀ ਜੇ ਕੁਛ ਮੰਗਾਉਣਾ ਤੇ ਸ਼ਹਿਰੋਂ ਮੰਗਾ ਲਓ ਮੈਥੋਂ। ਉਹ ਕਹਿੰਦਾ ਅੱਜ ਕੰਮ ਠੀਕ ਆਇਆ, ਅੱਜ ਕੋਸ਼ਿਸ਼ ਕਰਦੇ ਆ ਇਹਨੂੰ ਸਮਝਾਉਣ ਦੀ। ਕਹਿੰਦਾ ਬੇਟਾ ਮੈਨੂੰ ਲੋੜ ਨਹੀਂ ਆ। ਉਹ ਕਹਿੰਦਾ ਫੇਰ ਵੀ ਕੁਛ ਮੰਗਾ ਲਓ ਸ਼ਹਿਰੋਂ। ਉਹ ਫਕੀਰ ਕਹਿੰਦਾ ਵੀ ਚੰਗਾ ਇਦਾਂ ਕਰੀ ਫਿਰ, ਆ ਦੋ ਤਿੰਨ ਚੀਜ਼ਾਂ ਲਿਖ ਲੈ ਤੇ ਲੈ ਆਈ। ਲਿਖਾਓ ਜੀ, ਇੱਕ ਹੈ ਘਟੇ ਘਟੇ, ਦੂਜੀ ਹੈ ਵਧੇ ਵਧੇ, ਤੀਜੀ ਹੈ ਨਾ ਘਟੇ ਤੇ ਨਾ ਵਧੇ। ਇਹ ਤਿੰਨ ਚੀਜ਼ਾਂ ਲੈ ਆਈ। ਨੌਜਵਾਨ ਸੁਣ ਕੇ ਹੈਰਾਨ ਹੋ ਜਾਂਦਾ ਹੈ, ਕਹਿੰਦਾ ਬਾਬਾ ਜੀ ਇਹ ਤੇ ਮਿਲਣ ਵਾਲੀਆਂ ਚੀਜ਼ਾਂ ਲੱਗਦੀਆਂ ਨਹੀਂ, ਇਹ ਕੋਈ ਪਦਾਰਥ ਤੇ ਹੈ ਹੀ ਨਹੀਂ, ਇਹ ਮੈਂ ਕਿੱਥੋਂ ਲੈ ਕੇ ਆਊਂ? ਉਹ ਫਕੀਰ ਕਹਿੰਦਾ ਵੀ ਕੋਈ ਗੱਲ ਨਹੀਂ, ਕੋਸ਼ਿਸ਼ ਤਾਂ ਕਰ, ਹੋ ਸਕਦਾ ਕਿਤੋਂ ਮਿਲ ਜਾਣ, ਹਰ ਚੀਜ਼ ਮਿਲ ਜਾਂਦੀ ਹੈ ਜੇ ਕੋਸ਼ਿਸ਼ ਕਰੀਏ, ਹਰ ਸਵਾਲ ਦਾ ਜਵਾਬ ਵੀ ਮਿਲ ਜਾਂਦਾ ਹੈ ਜੇ ਕੋਸ਼ਿਸ਼ ਕਰੀਏ ਤਾਂ। ਕਹਿੰਦਾ ਠੀਕ ਆ, ਚਲੋ ਮੈਂ ਜਾਣਾ ਹੈ। ਕਦੇ ਮਠਿਆਈ ਵਾਲੀ ਦੁਕਾਨ ਤੇ ਜਾ ਕੇ ਪੁੱਛਦਾ ਜੀ ਆਹ ਚੀਜ਼ਾਂ ਦਿਓ, ਵੇਖ ਕੇ ਹੱਸ ਪੈਂਦੇ ਆ, ਇਹ ਚੀਜ਼ਾਂ ਮਿਲਣ ਵਾਲੀਆਂ ਥੋੜ੍ਹਾ। ਕਦੇ ਸੁਨਿਆਰੇ ਦੀ ਦੁਕਾਨ ਤੇ ਜਾਂਦਾ, ਕਦੇ ਕਿਸੇ ਦੀ ਦੁਕਾਨ ਤੇ ਜਾਂਦਾ, ਆਹ ਦਿਓ ਜੀ ਚੀਜ਼ਾਂ, ਘਟੇ ਘਟੇ ਵਧੇ ਵਧੇ, ਨਾ ਘਟੇ ਨਾ ਵਧੇ। ਹਰੇਕ ਬੰਦਾ ਕਹਿੰਦਾ ਵੀ ਬੰਦਾ ਕਮਲਾ ਹੈ, ਪਤਾ ਨਹੀਂ ਕੀ ਲਿਖੀ ਫਿਰਦਾ ਹੈ। ਤੇ ਹੁਣ ਥੱਕ ਹਾਰ ਗਿਆ। ਕਹਿੰਦਾ ਬਾਬੇ ਨੂੰ ਰੋਜ਼ ਮੈਂ ਮਜ਼ਾਕ ਕਰਦਾ ਸੀ ਵੀ ਸਾਰਾ ਦਿਨ ਭਗਤੀ ਕਰੀ ਜਾਂਦਾ ਰਹਿਣਾ, ਦੁਨੀਆ ਵੇਖ ਲੈ, ਲੱਗਦਾ ਅੱਜ ਬਾਬੇ ਨੇ ਮੈਨੂੰ ਵੱਡਾ ਹੀ ਮਜ਼ਾਕ ਕਰ ਦਿੱਤਾ, ਕੋਈ ਚੀਜ਼ ਨਹੀਂ ਮਿਲਣ ਲੱਗੀ। ਜਦੋਂ ਥੱਕ ਹਾਰ ਕੇ ਵਾਪਸ ਮੁੜਨ ਲੱਗਾ, ਇੱਕ ਸਿਆਣੇ ਬਜ਼ੁਰਗ ਤੁਰੇ ਆਉਂਦੇ ਆ, ਉਹਨਾਂ ਦੇ ਨਾਲ ਦੇ ਪੁੱਛਿਆ ਜਾ ਕੇ ਕੋਲ, ਸਤਿ ਸ੍ਰੀ ਅਕਾਲ ਬੁਲਾਈ, ਫਤਿਹ ਬੁਲਾਈ। ਕਹਿੰਦਾ ਬਾਬਾ ਜੀ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਕਿ ਮੈਂ ਸਾਡੇ ਇੱਕ ਫਕੀਰ ਬੈਠੇ ਹੁੰਦੇ ਆ, ਵਾਰ-ਵਾਰ ਭਜਨ ਕਰਦੇ ਆ, ਮੈਂ ਉਹਨਾਂ ਨੂੰ ਛੇੜ ਬੈਠਾ ਤੇ ਮੈਂ ਕਿਹਾ ਸ਼ਹਿਰੋਂ ਕੁਛ ਮੰਗਾ ਲਓ ਆ, ਮੈਨੂੰ ਚੀਜ਼ਾਂ ਲਿਖਾਈਆਂ ਪਰ ਮੈਨੂੰ ਉਹਨਾਂ ਦੀ ਰਮਜ ਸਮਝ ਨਹੀਂ ਆਈ। ਉਹ ਕਹਿਣ ਲੱਗੇ ਦੱਸ ਖਾਂ ਭਲਾ ਤੈਨੂੰ ਕੀ ਕਿਹਾ ਹੈ? ਉਹ ਕਹਿੰਦਾ ਜੀ ਮੈਥੋਂ ਆਹ ਚੀਜ਼ਾਂ ਮੰਗਾਈਆਂ, ਇੱਕ ਹੈ ਘਟੇ ਘਟੇ, ਦੂਜੀ ਹੈ ਵਧੇ ਵਧੇ, ਤੀਜੀ ਨਾ ਘਟੇ ਨਾ ਵਧੇ।
ਉਹ ਕਹਿੰਦਾ ਬੇਟਾ ਇਹ ਕਿਸੇ ਦੁਕਾਨ ਤੋਂ ਮਿਲਣ ਵਾਲੀਆਂ ਨਹੀਂ ਹਨ, ਇਹ ਚੀਜ਼ਾਂ ਹਰ ਬੰਦੇ ਕੋਲ ਨੇ, ਤੇਰੇ ਕੋਲ ਵੀ ਹੈ, ਮੇਰੇ ਕੋਲ ਵੀ ਹੈ। ਉਹ ਕਹਿੰਦਾ ਅੱਛਾ, ਕਿੱਥੇ ਨੇ ਆਪਣੇ ਕੋਲ, ਦਿਖਾਓ ਫਿਰ ਮੈਨੂੰ। ਉਹ ਕਹਿੰਦਾ ਜਿਹੜੀ ਹੈ ਘਟੇ ਘਟੇ, ਇਹ ਹੈ ਬੰਦੇ ਦੀ ਉਮਰ, ਜਿੱਦਾਂ ਦਾ ਜਨਮ ਲਿਆ ਇਹ ਰੋਜ਼ ਘਟਦੀ ਹੈ, ਚੇਤੇ ਰੱਖ। ਛਿਜੰਤ ਮਾਇਆ ਛਿਜੰਤ ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗ੍ਰਸਤੇ। ਇਹ ਬੜਾ ਸੁੰਦਰ ਸਰੀਰ ਦਿਨੋਂ ਦਿਨ ਘਟਦਾ ਜਾ ਰਿਹਾ ਹੈ, ਉਮਰ ਘਟਦੀ ਜਾ ਰਹੀ ਹੈ। ਅੱਛਾ, ਦੂਜੀ ਚੀਜ਼ ਕਿਹੜੀ ਹੈ ਜਿਹੜੀ ਵੱਧਦੀ ਹੈ, ਕੁਛ ਨਾ ਕੁਛ ਤੇ ਵੱਧਦਾ ਹੈ। ਉਹ ਕਹਿੰਦੇ ਇਹ ਆ ਬੰਦੇ ਦੀ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਇਹ ਤ੍ਰਿਸ਼ਨਾ ਐਸੀ ਚੀਜ਼ ਆ, ਜਿਉਂ-ਜਿਉਂ ਬੰਦਾ ਬਜ਼ੁਰਗ ਹੁੰਦਾ ਜਾਂਦਾ ਇਹ ਵੱਧਦੀ ਤੁਰੀ ਜਾਂਦੀ ਹੈ, ਭਾਵੇਂ ਨੱਬੇ ਸਾਲ ਦਾ ਹੋ ਜੇ। ਆਖੋ ਸਤਨਾਮ। ਇਹ ਤ੍ਰਿਸ਼ਨਾ ਕਦੇ ਮੁੱਕਦੀ ਨਹੀਂ, ਇਹ ਉਨੀ ਵੱਧਦੀ ਹੈ, ਇਹ ਹੈ ਵਧੇ ਵਧੇ। ਕਹਿੰਦਾ ਜੀ ਫਿਰ ਤੀਜੀ ਚੀਜ਼ ਕਿਹੜੀ ਹੈ, ਨਾ ਘਟੇ ਨਾ ਵਧੇ। ਉਹ ਕਹਿੰਦੇ ਬਜ਼ੁਰਗ ਸਿਆਣੇ ਸੀ, ਕਹਿੰਦੇ ਇਹ ਹੈ ਬੇਟਾ ਬੰਦੇ ਦੇ ਸਵਾਸ ਜਿਹੜੇ ਨਾ ਵਧਾਇਆਂ ਵੱਧਦੇ ਆ ਤੇ ਨਾ ਘਟਾਇਆਂ ਘਟਦੇ ਆ। ਜੋ ਪਰਮਾਤਮਾ ਨੇ ਪਾਤੇ ਨਾ ਕੋਈ ਵਧਾ ਸਕਦਾ ਨਾ ਘਟਾ ਸਕਦਾ ਹੈ। ਗਣ ਘਾਲੇ ਸਭ ਦਿਵਸ ਸਾਸ, ਨੈ ਬੜਨ ਘਟਨ ਤਿਲ ਸਾਰ। ਇਹਨਾਂ ਨੂੰ ਕੋਈ ਨਹੀਂ ਵਧਾ ਸਕਦਾ। ਇਸ ਕਰਕੇ ਤੈਨੂੰ ਉਹ ਸਮਝਾਉਣਾ ਚਾਹੁੰਦੇ ਆ ਕਿ ਨੌਜਵਾਨਾਂ ਆਪਣਾ ਜੀਵਨ ਸਫਲ ਕਰ ਲੈ। ਆਖੋ ਸਤਨਾਮ। ਸਮਝ ਆ ਗਈ। ਕਹਿੰਦਾ ਵਾਕਈ ਮੈਨੂੰ ਸਮਝਾ ਦਿੱਤਾ ਵੀ ਉਹ ਕਿਉਂ ਬੰਦਗੀ ਕਰਦੇ ਰਹਿੰਦੇ ਨੇ। ਜਾ ਕੇ ਉਹ ਫਕੀਰ ਕੋਲ ਗਿਆ, ਨਮਸਕਾਰ ਕੀਤੀ, ਮੈਨੂੰ ਪਤਾ ਲੱਗ ਗਿਆ ਜੀ ਰੱਬ ਦੀ ਬੰਦਗੀ ਕਰਨੀ ਮਨੁੱਖ ਵਾਸਤੇ ਬਹੁਤ ਜ਼ਰੂਰੀ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰਹਿਣ। ਮੈਨੂੰ ਪਤਾ ਲੱਗ ਗਿਆ ਕਿ ਜ਼ਿੰਦਗੀ ਰੂਪੀ ਰਾਤ ਮੁੱਕਦੀ ਤੁਰੀ ਜਾਂਦੀ ਹੈ। ਇਸੇ ਤਰ੍ਹਾਂ Guru ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ, ਰਚੰਤ ਪੁਰਖੈ ਕੁਟੰਬ ਲੀਲਾ, ਅਨਿਤ ਆਸਾ ਵਿਖਿਆ ਬਿਨੋਦ। ਅਜਿਹੀ ਹਾਲਤ ਵਿੱਚ ਵੀ ਬੰਦਾ ਆਪਣੇ ਪਰਿਵਾਰ ਦੇ ਕਲੋਲਾਂ ਵਿੱਚ ਮਸਤ ਰਹਿੰਦਾ ਹੈ ਅਤੇ ਨਿਤ ਨਾ ਰਹਿਣ ਵਾਲੀ ਮਾਇਆ ਦੀਆਂ ਖੁਸ਼ੀਆਂ ਦੀਆਂ ਆਸਾਂ ਬਣਾਈ ਰੱਖਦਾ ਹੈ। ਭ੍ਰਮੰਤ ਭ੍ਰਮੰਤ ਬਹੁ ਜਨਮ ਹਾਰਿਓ, ਸਰਣ Nanak ਕਰੁਣਾ ਮਯ। ਮਹਾਰਾਜ ਕਹਿੰਦੇ ਸਿੱਟਾ ਇਹ ਨਿਕਲਦਾ ਕਿ ਅਨੇਕਾਂ ਜੂਨਾਂ ਵਿੱਚ ਭਟਕਦਾ ਜੀਵ ਥੱਕ ਜਾਂਦਾ ਹੈ। ਇਸ ਕਲੇਸ਼ ਤੋਂ ਬਚਣ ਲਈ ਦਇਆ ਸਰੂਪ ਪ੍ਰਭੂ ਦਾ ਆਸਰਾ ਲੈਣਾ ਕਰ। ਆਖੋ ਸਤਨਾਮ।
ਹੇ ਜਿਹਵੇ ਹੇ ਰਸਗੇ ਮਦਰ ਪ੍ਰਿਯ ਤੋਯੰ। ਹੇ ਜੀਵ, ਹੇ ਰਸਨਾ, ਸਭ ਰਸਾਂ ਦੇ ਜਾਣਨ ਵਾਲੀ, ਹੇ ਚਸਕਿਆਂ ਨਾਲ ਸਾਂਝ ਪਾ ਰੱਖਣ ਵਾਲੀ, ਚਸਕਿਆਂ ਵਿੱਚ ਵਸੀ ਹੋਈ ਮਿੱਠੇ ਪਦਾਰਥ ਤੈਨੂੰ ਬਹੁਤ ਪਿਆਰੇ ਲੱਗਦੇ ਹਨ। ਰਸਨਾ ਜਿਹੜੀ ਮਿੱਠੇ ਪਦਾਰਥਾਂ ਵਿੱਚ ਫਸੀ ਹੋਈ ਹੈ, ਅੱਖਾਂ ਮੰਦਾ ਵੇਖਣ ਵਿੱਚ ਰੁੱਝੀਆਂ ਹੋਈਆਂ ਨੇ, ਕੰਨ ਨਿੰਦਿਆ ਸੁਣਨ ਵਿੱਚ ਰੁੱਝੇ ਹੋਏ ਨੇ, ਤੇ ਇਹ ਸਰੀਰ ਤੋਂ ਜਿਹੜਾ ਲਾਹਾ ਲੈਣਾ ਸੀ ਉਹ ਲੈ ਨਹੀਂ ਰਿਹਾ। ਸਤ ਹਤੰ ਪਰਮ ਵਾਦੰ ਅਵਰਤ ਏਥ ਹੈ ਸੁਧ ਅਸ਼ਰਨ ਹੈ। ਮਹਾਰਾਜ ਕਹਿੰਦੇ ਪਰ ਪਰਮਾਤਮਾ ਦੇ ਨਾਮ ਸਿਮਰਨ ਵੱਲੋਂ ਤੂੰ ਬਿਲਕੁਲ ਮਰੀ ਪਈ ਹੈ ਤੇ ਹੋਰ ਵੱਡੇ ਵੱਡੇ ਝਗੜੇ ਸਹੇੜ ਰਹੀ ਹੈ। ਹੇ ਜੀਵ, ਇਹ ਪਵਿੱਤਰ ਸ਼ਬਦ ਤੂੰ ਮੁੜ ਮੁੜ ਉਚਾਰਨ ਕਰ। ਤੂੰ ਤੇ ਬੋਲ ਬੋਲ ਕੇ ਵੱਡੇ ਵੱਡੇ ਝਗੜੇ ਖੜ ਰਹੀ ਹੈ। ਜੀਭ ਤੋਂ ਹੀ ਸਾਰਾ ਕੰਮ ਸ਼ੁਰੂ ਹੁੰਦਾ ਹੈ। ਆਪਾਂ ਕਹਿੰਦੇ ਆ ਥੋੜਾ ਜਿਹਾ ਬੋਲਿਆ ਮਾੜਾ ਬੋਲ ਕਈ ਵਾਰੀ ਵੀਹ ਸਾਲ ਦੀ ਸਜ਼ਾ ਕਰਾ ਦਿੰਦਾ ਹੈ। ਥੋੜਾ ਜਿਹਾ ਮੰਦਾ ਸ਼ਬਦ ਬੋਲਿਆ, ਝਗੜਾ ਹੋ ਗਿਆ, ਕਤਲ ਹੋ ਜਾਂਦੇ ਆ, ਲੜਾਈਆਂ ਹੋ ਜਾਂਦੀਆਂ ਨੇ। ਤੇ ਤੂੰ ਵੱਡੇ ਵੱਡੇ ਝਗੜੇ ਖੜੇ ਕਰਦੀ ਹੈ, ਇਸ ਕਰਕੇ ਤੂੰ ਪਵਿੱਤਰ ਸ਼ਬਦ ਦੀ ਵਰਤੋਂ ਕਰਿਆ ਕਰ, ਪਰਮਾਤਮਾ ਦੇ ਪਵਿੱਤਰ ਸ਼ਬਦ ਦਾ ਉਚਾਰਨ ਕਰਿਆ ਕਰ। ਗੋਵਿੰਦ ਦਾਮੋਦਰ ਮਾਧਵੇ, ਗੋਵਿੰਦ ਦਾਮੋਦਰ ਮਾਧੋ, ਤਦੋਂ ਹੀ ਤੂੰ ਜੀਵ ਅਖਵਾਉਣ ਦੇ ਯੋਗ ਹੋਵੇਂਗੀ ਜੇ ਤੂੰ ਪਰਮਾਤਮਾ ਦਾ ਸਿਮਰਨ ਕਰੇਂਗੀ। ਜੇਵਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਜਿਹੜੀ ਜੀਭ ਭਾਈ ਰਸਨਾ ਨਾਮ ਨਹੀਂ ਜਪ ਸਕਦੀ, ਪਾਤਸ਼ਾਹ ਕਹਿੰਦੇ ਇਹੋ ਜਿਹੀ ਜੀਭ ਤਾਂ ਤਿਲ ਤਿਲ ਕਰਕੇ ਕੱਟਣ ਦੇ ਯੋਗ ਹੈ। ਆਖੋ ਸਤਨਾਮ। ਤੂੰ ਇਸ ਰਸਨਾ ਨਾਲ ਕੌੜਾ ਬੋਲਦਾ ਹੈ। ਅੱਗੇ ਮਹਾਰਾਜ ਕਹਿੰਦੇ ਆ ਬਲਵੰਤ ਬਲਾਤ ਕਾਰਨ ਹੈ। ਆਪਣੇ ਆਪ ਨੂੰ ਬਲਵਾਨ ਜਾਣ ਕੇ ਹੰਕਾਰ ਕਰਦਾ ਹੈ ਤੇ ਹੋਰਨਾਂ ਨਾਲ ਧੱਕਾ ਕਰਦਾ ਹੈ। ਚਰਨ ਕਮਲ ਨਹਿ ਭਜੰਤ ਤ੍ਰਿਣ ਸਮਾਨ ਧ੍ਰਿਗ ਜਨਮਨ ਹੈ। ਉਹ ਪਰਮਾਤਮਾ ਦੇ ਸੋਹਣੇ ਚਰਨਾਂ ਦਾ ਧਿਆਨ ਨਹੀਂ ਧਰਦਾ, ਇਸ ਕਰਕੇ ਉਹਦੀ ਹਸਤੀ ਤੀਲੇ ਦੇ ਬਰਾਬਰ ਹੈ, ਉਹਦਾ ਜੀਵਨ ਫਿਟਕਾਰ ਯੋਗ ਹੈ ਭਾਈ, ਜਿਹੜਾ ਉਹਦਾ ਧਿਆਨ ਨਹੀਂ ਧਰਦਾ ਹੈ। ਆਖੋ ਸਤਨਾਮ।
ਹੇ ਪਾਪੀਲ ਕਾ ਗ੍ਰਸਟੇ ਗੋਵਿੰਦ ਸਿਮਰਨ ਤੋਯੰ ਧਨੇ। ਪਾਤਸ਼ਾਹ ਕਹਿੰਦੇ, ਹੇ ਕੀੜੀ, ਜੇ ਗੋਵਿੰਦ ਦਾ ਸਿਮਰਨ ਤੇਰਾ ਧਨ ਹੈ ਤਾਂ ਤੂੰ ਨਿੱਕੀ ਜਿਹੀ ਹੁੰਦਿਆਂ ਵੀ ਭਾਰੀ ਹੈ। ਤੇਰੇ ਮੁਕਾਬਲੇ ਤੇ ਹੋਰ ਬਲਵਾਨ ਮਨੁੱਖ ਹੌਲਾ ਭਾਵ ਤੀਲੇ ਸਮਾਨ ਹੈ। ਕੀੜੀ ਦੀ ਉਦਾਹਰਨ ਦਿੰਦੇ ਆ ਪਾਤਸ਼ਾਹ, ਕਹਿੰਦੇ ਆ, ਐ ਕੀੜੀ, ਜੇ ਗੋਵਿੰਦ ਦਾ ਸਿਮਰਨ ਰੂਪੀ ਧਨ ਤੇਰੇ ਕੋਲ ਆ ਤਾਂ ਤੂੰ ਨਿੱਕੀ ਜਿਹੀ ਹੁੰਦੀ ਵੀ ਬਹੁਤ ਭਾਰੀ ਹੈ। ਭਾਵ ਤੇਰੇ ਵਰਗਾ ਕੋਈ ਅਮੀਰ ਨਹੀਂ ਹੈ ਜੇ ਤੇਰੇ ਪੱਲੇ ਸਿਮਰਨ ਹੈ। ਤੇਰੇ ਮੁਕਾਬਲੇ ਤੇ ਉਹ ਬਲਵਾਨ ਮਨੁੱਖ ਵੀ ਹੌਲਾ ਤੇ ਤੀਲੇ ਸਮਾਨ ਹੈ। Nanak ਅਨਕ ਵਾਰ ਨਮੋ ਨਮಃ। ਹੇ Nanak, ਭਾਵ ਗੁਰੂ Nanak ਦੇਵ ਜੀ, ਅਨੇਕਾਂ ਵਾਰੀ ਪ੍ਰਮਾਤਮਾ ਅੱਗੇ ਤੂੰ ਨਮਸਕਾਰ ਕਰ। ਤ੍ਰਿਣੰ ਤਾਂ ਮੇਰੰ ਸਹਿਕੰ ਤਾਂ ਹਰੀਅੰ। ਉਹ ਤੀਲੇ ਤੋਂ ਸਮੇਰ ਪਰਬਤ ਬਣ ਜਾਂਦਾ ਹੈ, ਭਾਵ ਸੁੱਕੇ ਤੋਂ ਹਰਾ ਹੋ ਜਾਂਦਾ ਹੈ। ਬੂਡੰ ਤਾਂ ਤਰੀਅੰ, ਊਣੰ ਤਾਂ ਭਰੀਅੰ। ਪਰ ਕਹਿੰਦੇ ਆ, ਵਿਚਾਰਾਂ ਵਿੱਚ ਡੁੱਬਦਾ ਤਰ ਜਾਂਦਾ ਹੈ ਤੇ ਗੁਣਾਂ ਤੋਂ ਸੱਖਣਾ ਗੁਣਾਂ ਨਾਲ ਭਰ ਜਾਂਦਾ ਹੈ। ਅੰਧਕਾਰ ਕੋਟ ਸੂਰ ਉਜਾਰੰ, ਬੂਡੰ ਭਾਵ ਡੁੱਬਦਾ ਹੈ, ਊਣੰ ਭਾਵ ਸੱਖਣਾ ਹੈ। ਅੰਧਕਾਰ ਕੋਟ ਸੂਰ ਉਜਾਰੰ, ਉਸ ਵਾਸਤੇ ਹਨੇਰੇ ਤੋਂ ਕਰੋੜਾਂ ਸੂਰਜਾਂ ਦਾ ਚਾਨਣ ਹੋ ਜਾਂਦਾ ਹੈ। ਬਿਨਵੰਤ Nanak ਹਰ ਗੁਰ ਦਇਆਰੰ। ਸਤਿਗੁਰੂ ਜੀ ਕਹਿੰਦੇ, ਜਿਸ ਉੱਤੇ ਭਾਈ Guru ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਿਆਲ ਹੋ ਜਾਂਦਾ ਹੈ। ਬ੍ਰਹਮਣ ਹੈ ਸੰਗ ਉਧਰਣੰ ਬ੍ਰਹਮ ਕਰਮ ਜੇ ਪੂਰਨ ਹੈ। ਮਹਾਰਾਜ ਕਹਿੰਦੇ, ਜੋ ਮਨੁੱਖ ਭਾਈ ਹਰੀ ਪਰਮਾਤਮਾ, ਜੋ ਮਨੁੱਖ ਹਰੀ ਸਿਮਰਨ ਦੇ ਕੰਮ ਵਿੱਚ ਪੂਰਾ ਹੈ, ਅਸਲ ਵਿੱਚ ਉਹ ਅਸਲੀ ਬ੍ਰਾਹਮਣ ਹੈ। ਉਹਦੀ ਸੰਗਤ ਵਿੱਚ ਹੋਰਨਾਂ ਦਾ ਵੀ ਉਧਾਰ ਹੋ ਜਾਂਦਾ ਹੈ, ਹੋਰ ਵੀ ਤਰ ਜਾਂਦੇ ਹਨ। ਆਤਮ ਰਤਨ ਸੰਸਾਰ ਗਹੰ ਤੇ ਨਰ Nanak ਨਿਹਫਲ ਹੈ। ਪਰ ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਮਨੁੱਖਾਂ ਦਾ ਮਨ ਸੰਸਾਰ ਵਿੱਚ ਹੀ ਰੰਗਿਆ ਹੋਇਆ ਕੇਵਲ, ਉਹ ਜਗਤ ਤੋਂ ਨਿਹਫਲ ਹੀ ਚਲੇ ਜਾਂਦੇ ਹਨ। ਪਰ ਦਰਬ ਹਿਰਣੰ ਬਹੁ ਬਿਗਨ ਕਰਣੰ ਉਚਰਣੰ ਸਰਬ ਜੀ ਕਹੈ। ਜੋ ਮਨੁੱਖ ਆਪਣੀ ਜਿੰਦ ਪਾਲਣ ਦੀ ਖਾਤਰ ਪਰਾਇਆ ਧਨ ਚੁਰਾਉਂਦੇ ਹਨ ਤੇ ਹੋਰਨਾਂ ਦੇ ਕੰਮਾਂ ਵਿੱਚ।
ਰੋੜਾ ਅਟਕਾਉਂਦੇ ਹਨ, ਕਈ ਕਿਸਮਾਂ ਦੇ ਬੋਲ ਬੋਲਦੇ ਹਨ। ਮਹਾਰਾਜ ਕਹਿੰਦੇ, ਲਉ ਲਈ ਤ੍ਰਿਸ਼ਨਾ ਅਤਪਤ ਮਨ ਮਾਏ, ਕਰਮ ਕਰਤ ਸੇ ਸੂਕਰ ਹੈ। ਜਿਨ੍ਹਾਂ ਦੇ ਮਨ ਵਿੱਚ ਸਦਾ ਹੀ ਇਸ ਮਾਇਆ ਦੀ ਭੁੱਖ ਹੈ, ਤ੍ਰਿਸ਼ਨਾ ਦੇ ਅਧੀਨ ਹੋ ਕੇ ਹੋਰ ਮਾਇਆ ਲੈ ਲਵਾਂ, ਹੋਰ ਪ੍ਰਾਪਤ ਕਰ ਲਵਾਂ, ਇਹੀ ਸੋਚਦੇ ਰਹਿੰਦੇ ਹਨ। ਮਹਾਰਾਜ ਕਹਿੰਦੇ ਉਹ ਬੰਦੇ ਸਮਝ ਲਓ ਵੀ ਸੂਰਾਂ ਵਾਲੇ ਕੰਮ ਕਰ ਰਹੇ ਹਨ। ਸੂਰ ਸਦਾ ਹਮੇਸ਼ਾ ਗੰਦਗੀ ਵਿੱਚ ਹੀ ਆਪਣਾ ਮੂੰਹ ਮਾਰਦਾ ਰਹਿੰਦਾ ਹੈ। ਲਉ ਲਈ ਤ੍ਰਿਸ਼ਨਾ ਅਤਪਤ ਮਨ ਮਾਏ, ਕਰਮ ਕਰਤ ਸੇ ਸੂਕਰ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਭਾਈ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।